ਪੰਜਾਬ ਵਾਸੀਓ, ਇਹ ਕੋਈ ਝੀਲ ਜਾਂ ਦਰਿਆ ਨਹੀਂ, ਸਗੋਂ ਇਹ ਬਿਆਸ ਦਰਿਆ ਦੇ ਪਾਣੀ ਦੇ ਨਾਲ ਜੋ ਬੰਨ੍ਹ ਟੁੱਟਾ ਹੈ ਸੁਲਤਾਨਪੁਰ ਲੋਧੀ ਏਰੀਏ ਦੇ ਵਿੱਚ, ਉੱਥੋਂ ਦੇ 16 ਪਿੰਡਾਂ ਦਾ ਹਾਲ ਹੈ। ਦੇਖੋ ਕਿਸ ਤਰ੍ਹਾਂ ਲੋਕ 5-5, 4-4 ਫੁੱਟ ਪਾਣੀ ਦੇ ਵਿੱਚ ਆਪਣਾ ਜੂਨ ਗੁਜ਼ਾਰਾ ਚਲਾ ਰਹੇ ਨੇ। ਇੱਥੇ ਕਿਸ਼ਤੀਆਂ ਸਰਕਾਰ ਨੇ ਜ਼ਰੂਰ ਦਿੱਤੀਆਂ ਨੇ, ਪਰ ਕੋਈ ਇੰਜਣ ਵਾਲੀਆਂ ਨਹੀਂ, ਚੱਪੂ ਵਾਲੀਆਂ ਕਿਸ਼ਤੀਆਂ ਦਿੱਤੀਆਂ ਨੇ, ਜਿਸ ਦੇ ਨਾਲ ਹੌਲੀ ਹੌਲੀ ਲੋਕ ਆਪਣਾ ਜੋ ਸਮਾਨ ਵਗੈਰਾ ਉਹ ਸੁਰੱਖਿਅਤ ਟਿਕਾਣਿਆਂ 'ਤੇ ਲਿਜਾ ਰਹੇ ਨੇ। ਦੇਖੋ ਤੁਸੀਂ, ਚਾਰੇ ਪਾਸੇ ਤੁਹਾਨੂੰ ਪਾਣੀ ਹੀ ਪਾਣੀ ਨਜ਼ਰ ਆਊਗਾ। ਸੋ ਬੇਨਤੀ ਹੈ ਜੋ ਕਿ ਦਾਨੀ ਵੀਰ ਨੇ, ਪੰਜਾਬੀ ਫਿਰ ਵੀ ਹਮੇਸ਼ਾ ਇੱਕ ਦੂਜੇ ਨਾਲ ਮੋਢਾ ਨਾਲ ਮੋਢਾ ਲਾ ਕੇ ਖੜ੍ਹਦੇ ਨੇ। ਸੋ ਇਹਨਾਂ ਵੀਰਾਂ ਨੂੰ ਹੈਲਪ ਦੀ ਲੋੜ ਹੈ। ਸੋ ਖਾਣਾ ਪਾਣੀ ਵਗੈਰਾ ਜਾਂ ਇਹਨਾਂ ਨੂੰ ਸੁਰੱਖਿਅਤ ਥਾਵਾਂ 'ਤੇ ਪਹੁੰਚਾਉਣ ਲਈ ਬਾਕੀ ਪੰਜਾਬ ਵਾਸੀ ਜ਼ਰੂਰ ਪਹੁੰਚਣ। 2023 ਦੇ ਵਿੱਚ ਵੀ ਪਹਿਲਾਂ ਇਸੇ ਸੁਲਤਾਨਪੁਰ ਲੋਧੀ ਨੂੰ ਬਿਆਸ ਦਰਿਆ ਨੇ ਬਹੁਤ ਵੱਡਾ ਨੁਕਸਾਨ ਕੀਤਾ ਸੀ। ਇੱਥੇ ਦੀਆਂ ਜ਼ਮੀਨਾਂ ਦੇ ਉੱਪਰ 4-4, 5-5, 6-6 ਫੁੱਟ ਤੱਕ ਮਿੱਟੀ ਚੜ੍ਹ ਗਈ ਸੀ, ਜੋ ਕਿ ਦੁਬਾਰਾ ਬੜੀ ਮੁਸ਼ਕਲ ਨਾਲ ਉਪਜਾਊ ਹੋਈਆਂ। ਦੇਖੋ, ਇਹ ਚਰੀ ਦੀ ਫਸਲ ਹੈ, ਕਿੱਡਾ ਕਿੱਡਾ ਪਾਣੀ 4-4 ਫੁੱਟ ਵਾਂਗੂ ਤੁਹਾਨੂੰ ਦਿਸਦਾ ਹੈ। ਇੱਥੇ ਸਾਰੇ ਕਿਤੇ ਜੀਰੀ ਲੱਗੀ ਹੋਈ ਹੈ, ਜੋ ਕਿ ਵਿੱਚ ਬੁਰੀ ਤਰ੍ਹਾਂ ਡੁੱਬ ਚੁੱਕੀ ਹੈ। ਇਹ ਲੋਕਾਂ ਦਾ ਹਾਲ ਦੇਖੋ, ਇਹ ਹੀ ਜਾਣਦੇ ਨੇ ਕਿ ਕਿੰਨੀ ਮੁਸ਼ਕਲ ਨਾਲ। ਦੇਖੋ, ਹਲ ਪਏ ਨੇ ਸਾਹਮਣੇ, ਸੰਦ ਖੇਤੀ ਦੇ ਵੀਰੋ ਪਾਣੀ ਦੇ ਵਿੱਚ ਡੁੱਬੇ ਹੋਏ ਨੇ। ਘਰ ਇਹਨਾਂ ਦੇ ਬਿਲਕੁਲ ਪਾਣੀ ਦੇ ਵਿੱਚ ਡੁੱਬੇ ਹੋਏ ਨੇ। 4-4, 5-5 ਫੁੱਟ ਤਕਰੀਬਨ ਪਾਣੀ ਹੈ। ਸੋ ਇਹ 16 ਪਿੰਡਾਂ ਦਾ ਹਾਲ ਹੈ। ਕਿਸ਼ਤੀਆਂ ਦੇ ਉੱਤੇ ਲੋਕ ਇੱਕ ਦੂਸਰੀ ਜਗ੍ਹਾ 'ਤੇ ਜਾ ਰਹੇ ਨੇ, ਹੌਲੀ ਹੌਲੀ ਸੁਰੱਖਿਅਤ ਥਾਵਾਂ 'ਤੇ ਪਸ਼ੂ ਵਗੈਰਾ ਨੂੰ ਪਹੁੰਚਾ ਰਹੇ। ਪਾਣੀ ਦਾ ਵਹਾਅ ਦੇਖੋ ਜੀ ਕਿੰਨਾ ਤੇਜ਼ ਹੈ। ਫਿਲਹਾਲ ਵੀ ਬਹੁਤ ਇਹ ਲੋਕ ਚਪੇਟ ਦੇ ਵਿੱਚ ਵਿਚਾਰੇ ਆਏ ਹੋਏ ਨੇ ਤੇ ਇਹਨਾਂ ਦਾ ਕੋਈ ਟਿਕਾਣਾ ਸਹੀ ਨਹੀਂ ਹੈ। ਦੇਖੋ ਵੀਰੋ, ਇਹ ਹੈ ਪੰਜਾਬ ਦਾ ਹਾਲ। ਬਿਆਸ ਦਰਿਆ ਦੇ ਟੁੱਟਣ ਦੇ ਕਾਰਨ ਸੁਲਤਾਨਪੁਰ ਲੋਧੀ ਏਰੀਏ ਦੇ ਵਿੱਚ 16 ਪਿੰਡਾਂ ਦਾ ਇਹ ਹਾਲ ਹੈ ਜੀ। ਦੇਖੋ, ਫਸਲਾਂ ਬਰਬਾਦ ਹੋ ਗਈਆਂ, ਫਿਰ ਵੀ ਪਰਮਾਤਮਾ ਦਾ ਭਾਣਾ ਮੰਨ ਕੇ ਇੱਥੋਂ ਦੇ ਕਿਸਾਨ, ਇੱਥੋਂ ਦੇ ਲੋਕ ਵਿਚਾਰੇ ਜ਼ਿੰਦਗੀ ਜਿਉਣਗੇ। ਸੋ ਬੇਨਤੀ ਹੈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ, ਤਾਂ ਜੋ ਕੋਈ ਦਾਨੀ ਪੁਰਸ਼ ਵੀਰ ਇਹਨਾਂ ਦੀ ਮਦਦ ਲਈ ਪਹੁੰਚ ਸਕੇ। ਦੇਖੋ ਜੀ, ਇਹ ਹੈ ਵੀਰੋ ਬਿਆਸ ਦਰਿਆ ਨੇ ਬੁਰਾ ਹਾਲ ਕੀਤਾ ਹੋਇਆ ਸੁਲਤਾਨਪੁਰ ਲੋਧੀ ਏਰੀਏ ਦਾ। ਇਹਦੇ ਵਿੱਚ ਦੇਖੋ, ਟਰਾਲੀ ਦੇ ਕਿੱਡੇ ਕਿੱਡੇ ਟਾਇਰ ਹੁੰਦੇ ਨੇ, ਇਹ ਪਾਣੀ ਦੇ ਵਿੱਚ ਬੁਰੀ ਤਰ੍ਹਾਂ ਡੁੱਬੀ ਹੋਈ ਹੈ। ਇੱਥੇ ਤੁਸੀਂ ਹਿਸਾਬ ਲਾ ਲਓ ਕਿ 4 ਫੁੱਟ ਦੇ ਕਰੀਬ ਵੀਰੋ, 4-5 ਫੁੱਟ ਪਾਣੀ ਇਸ ਏਰੀਏ ਦੇ ਵਿੱਚ ਹੈਗਾ। ਦੇਖੋ ਜੀ, ਕਿਸ਼ਤੀਆਂ ਦੇ ਨਾਲ ਵਿਚਾਰੇ ਇਹ ਇੱਕ ਦੂਸਰੀ ਜਗ੍ਹਾ 'ਤੇ ਹੌਲੀ ਹੌਲੀ ਜਾਣ ਦੀ ਕੋਸ਼ਿਸ਼ ਕਰ ਰਹੇ ਨੇ। ਪਾਣੀ ਦਾ ਵਹਾਅ ਦੇਖੋ ਜੀ ਕਿੰਨਾ ਤੇਜ਼ ਹੈ, ਜੋ ਨਿਰੰਤਰ ਹਜੇ ਵੀ ਪਾਣੀ ਅੱਗੇ ਪਿੰਡਾਂ ਦੇ ਵੱਲ ਨੂੰ ਵੱਧਦਾ ਜਾ ਰਿਹਾ ਹੈ। ਸੋ ਰੱਬ ਦੀ ਕਰੋਪੀ ਹੈ ਜੋ ਸਮੁੰਦਰ ਦੇ ਕਿਨਾਰੇ ਦੇ ਏਰੀਏ ਨੇ, ਸਮੁੰਦਰ ਦੇ ਕਿਨਾਰੇ ਵਸੇ ਹੋਏ ਪਿੰਡ ਨੇ, ਸਤਲੁਜ ਹੋਵੇ, ਬਿਆਸ ਹੋਵੇ। ਸੋ ਇਹ ਹਰ ਵਕਤ ਵਿਚਾਰੇ ਮੁਸ਼ਕਲਾਂ ਦੇ ਨਾਲ ਜੂਝਣ ਲਈ ਤਿਆਰ ਨੇ। ਦੇਖੋ, ਕਿਸ਼ਤੀ ਦੇ ਵਿੱਚ ਬੈਠ ਕੇ ਵਿਚਾਰੇ ਕਿਸੇ ਜਗ੍ਹਾ 'ਤੇ ਜਾ ਰਹੇ ਨੇ।
ਇਹ ਹੈ ਹਾਲ ਸੁਲਤਾਨਪੁਰ ਲੋਧੀ ਏਰੀਏ ਦੇ 16 ਪਿੰਡਾਂ ਦੇ ਲੋਕਾਂ ਦਾ, ਜਿੱਥੇ ਕਿ ਕੁਦਰਤ ਨੇ ਬਹੁਤ ਵੱਡਾ ਕਹਿਰ ਢਾਇਆ ਹੋਇਆ ਹੈ। ਦੇਖੋ ਜੀ, ਇਹ ਪਾਣੀ ਅਚਾਨਕ ਬਿਨਾਂ ਦੱਸੇ ਇਹਨਾਂ ਲੋਕਾਂ ਨੂੰ ਛੱਡਿਆ ਗਿਆ। ਇਹਨਾਂ ਨੂੰ ਇਹ ਵੀ ਨਹੀਂ ਦੱਸਿਆ ਗਿਆ ਕਿ ਤੁਸੀਂ ਸੁਰੱਖਿਅਤ ਥਾਵਾਂ 'ਤੇ ਵਗ ਜਾਓ, ਆਪਣਾ ਸਮਾਨ ਚੱਕ ਲਓ, ਦਰਿਆ ਦੇ ਵਿੱਚ ਪਾਣੀ ਛੱਡਿਆ ਜਾਣਾ ਹੈ। ਸੋ ਇਹਨਾਂ ਨੂੰ ਅਚਾਨਕ ਪਾਣੀ ਆਏ ਦਾ ਹੀ ਪਤਾ ਲੱਗਿਆ ਜਦੋਂ ਬੰਨ੍ਹ ਟੁੱਟਿਆ। ਲੋਕਾਂ ਨੂੰ ਉਦੋਂ ਪਤਾ ਲੱਗਿਆ ਕਿ ਪਾਣੀ ਬੰਨ੍ਹ ਟੁੱਟ ਕੇ ਸਾਡੇ ਪਿੰਡਾਂ ਦੇ ਵਿੱਚ ਆ ਵੜਿਆ। ਫਿਰ ਉਸੇ ਟਾਈਮ ਇਨਸਾਨ ਕੀ ਚਾਰਾ ਚਲਾ ਸਕਦਾ ਹੈ? ਛੋਟੇ ਮੋਟੇ ਸਮਾਨ ਆਪਣੇ ਕੋਠਿਆਂ 'ਤੇ ਰੱਖ ਲਏ ਕਿਸੇ ਨੇ, ਉੱਚੇ ਥਾਵਾਂ 'ਤੇ ਰੱਖ ਲਏ। ਬਾਕੀ ਦੇਖੋ ਜੀ, ਪੂਰੇ ਏਰੀਏ ਦਾ ਬੁਰਾ ਹਾਲ, ਇੱਕ ਤਲਾਅ, ਝੀਲ, ਸਰੋਵਰ ਦੀ ਤਰ੍ਹਾਂ ਪਾਣੀ ਭਰਿਆ ਹੋਇਆ ਹੈ। ਇਹ ਲੋਕ ਫਿਰ ਵੀ ਵਿਚਾਰੇ ਆਪਣਾ ਜੂਨ ਗੁਜ਼ਾਰਾ ਕਰਨ ਲਈ ਮਜਬੂਰ ਨੇ। ਸੋ ਬੇਨਤੀ ਹੈ ਵੀਰੋ, ਵੱਧ ਤੋਂ ਵੱਧ ਦਾਨੀ ਵੀਰ ਇਹਨਾਂ ਦੀ ਮਦਦ ਲਈ ਪਹੁੰਚਣ। ਫਿਰ ਵੀ ਪੰਜਾਬ ਹੈ, ਹਮੇਸ਼ਾ ਇੱਕ ਦੂਜੇ ਦੇ ਕੰਮ ਆਉਂਦਾ ਹੈ। ਸੋ ਵੀਰੋ, ਬੇਨਤੀ ਹੈ, ਵੱਧ ਤੋਂ ਵੱਧ ਵੀਡੀਓ ਨੂੰ ਫਰਜ਼ ਸਮਝ ਕੇ ਅੱਗੇ ਦੀ ਅੱਗੇ ਸ਼ੇਅਰ ਕਰਿਓ ਜੀ। ਇਹ ਕਹਾਣੀ 11 ਅਗਸਤ 2025 ਦੀ ਹੈ, ਜੋ ਕਿ 4-5 ਦਿਨ ਪਹਿਲਾਂ ਬਿਆਸ ਦਰਿਆ ਦਾ ਵੀਰੋ ਬੰਨ੍ਹ ਟੁੱਟਿਆ। ਇਹ ਸੁਲਤਾਨਪੁਰ ਲੋਧੀ ਏਰੀਆ ਬੁਰੀ ਤਰ੍ਹਾਂ ਪ੍ਰਭਾਵਿਤ ਹੋਇਆ ਹੈ। ਇੱਥੋਂ ਦੇ ਲੋਕਾਂ ਨੂੰ ਬੜੀ ਮੁਸ਼ਕਲ ਨਾਲ ਹੁਣ ਆਪਣਾ ਟਾਈਮ ਲੰਘਾਉਣਾ ਪੈ ਰਿਹਾ, ਕਿਉਂਕਿ ਕਿਤੇ ਵੀ ਧਰਤੀ ਸੁੱਕੀ ਇਹਨਾਂ ਦੇ ਬੈਠਣ ਨੂੰ ਨਹੀਂ ਬਚੀ। ਆਸੇ-ਪਾਸੇ ਤੁਹਾਨੂੰ ਪਾਣੀ ਹੀ ਪਾਣੀ ਦਿਸੂਗਾ, ਜਿੱਥੋਂ ਤੱਕ ਵੀ ਕੈਮਰਾ ਜਾਂਦਾ ਵੀਰੋ, ਉੱਥੋਂ ਤੱਕ ਪਾਣੀ ਹੀ ਪਾਣੀ ਤੁਹਾਨੂੰ ਚਾਰੇ ਪਾਸੇ ਦਿਸੂਗਾ। ਸੋ ਕਿਰਪਾ ਕਰਕੇ ਵੀਡੀਓ ਨੂੰ ਸ਼ੇਅਰ ਕਰਿਓ ਜੀ। ਧੰਨਵਾਦ।